ਲਓ ਜੀ, ਆ ਗਏ ਆ ਛੋਟੀ ਜਿਹੀ ਵੀਡੀਓ ਲੈ ਕੇ। ਤੇ ਆਹ ਸਾਡੇ ਪਿੰਡ ਤੋਂ ਦੋ ਤਿੰਨ ਕਿਲੋਮੀਟਰ ਦੂਰ ਪਿੰਡ ਆ ਗੜੀ, ਤੇ ਉੱਥੇ ਲੱਗ ਗਈ ਸੀਗੀ ਅੱਗ ਜੀ। ਅਸੀਂ ਵੀ ਸ਼ਾਮ ਨੂੰ ਇੱਦਾਂ ਖੇਤਾਂ ਤੋਂ ਘਰ ਆਏ ਹਾਂ, ਕੋਠੇ 'ਤੇ ਚੜ੍ਹੇ, ਦੇਖਿਆ ਦੂਰ ਤੋਂ ਸਾਨੂੰ ਲਾਈਟ ਦਿਖੀ, ਤੇ ਅਸੀਂ ਵੀ ਇੱਕ ਦੂਜੇ ਮੁੰਡਿਆਂ ਨੂੰ ਫੋਨ ਕਰਕੇ ਫਟਾਫਟ ਇੱਥੇ ਪਹੁੰਚੇ ਸੀਗੇ। ਤੇ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀਗੀ। ਸਾਡੇ ਆਏ ਇੱਥੇ ਦੇਖਿਆ ਵੀ ਕਾਫੀ ਜ਼ਿਆਦਾ ਟਰੈਕਟਰ ਆਏ ਹੋਏ ਸੀਗੇ, ਦੂਰੋਂ ਦੂਰੋਂ ਮੁੰਡੇ ਲਾਗੇ ਛਾਗੇ ਦੇ ਪਿੰਡਾਂ ਤੋਂ ਵੀ ਆਏ ਹੋਏ ਸੀਗੇ ਅੱਗ ਬੁਝਾਉਣ ਦੇ ਲਈ। ਨੁਕਸਾਨ ਤਾਂ ਕਾਫੀ ਹੋ ਗਿਆ, ਕਣਕ ਦਾ ਖੇਤ ਵੀ ਜਲਿਆ ਇਹਦੇ ਵਿੱਚ, ਇੱਕ ਖੇਤ ਜਲਿਆ ਆ। ਤੇ ਅੱਗ ਦਾ ਕਾਰਨ ਜਿੱਦਾਂ ਇੱਥੇ ਪਤਾ ਲੱਗਿਆ ਵੀ ਲਾਈਟ ਆਈ ਆ ਟਰਾਂਸਫਾਰਮ ਤੋਂ, ਜਿਹਦਾ ਚੰਗਿਆੜੇ ਡਿੱਗੇ ਥੱਲੇ, ਤੇ ਥੱਲੇ ਨਾੜ ਸੀਗਾ, ਉਹਦਾ ਲੱਗ ਗਈ ਸੀ ਅੱਗ। ਤੇ ਕਾਫੀ ਮੁੰਡਿਆਂ ਦਾ ਸਹਿਯੋਗ ਸੀਗਾ ਬਾਈ, ਰਾਤ ਨੂੰ ਜਦੋਂ ਟਰੈਕਟਰ ਲੈ ਕੇ ਆ ਗਏ ਜਾਂ ਮੋਟਰਸਾਈਕਲ 'ਤੇ ਆ ਗਏ, ਜਿੱਦਾਂ ਵੀ ਆਏ ਪਹੁੰਚ ਗਏ ਇੱਥੇ, ਸਾਰਿਆਂ ਨੇ ਬਹੁਤ ਮਦਦ ਕੀਤੀ ਬਾਈ ਅੱਗ ਬੁਝਾਉਣ ਦੇ ਵਿੱਚ। ਅਸੀਂ ਵੀ ਸਾਡੇ ਕੋਲ ਜਿੰਨਾ ਹੋਇਆ ਅਸੀਂ ਵੀ ਕਰੀ ਗਏ ਨਾਲ। ਤੇ ਚਲੋ ਨੁਕਸਾਨ ਇੰਨਾ ਆ ਵੀ ਅੱਗ ਦੇ ਕਾਬੂ ਤਾਂ ਪਾ ਲਿਆ। ਤੇ ਬਾਈਆਂ ਦਾ ਸਹਿਯੋਗ ਬਹੁਤ ਸੀਗਾ। ਇੱਕ ਰਾਤ ਨੂੰ ਹਵਾ ਬਹੁਤ ਚੱਲ ਪਈ, ਅੱਗ ਜ਼ਿਆਦਾ ਵੱਧਦੀ ਸੀਗੀ, ਪਰ ਟਰੈਕਟਰਾਂ ਨਾਲ ਵਾਹ ਵੂਹ ਕੇ ਮੁੰਡਿਆਂ ਨੇ ਆਹ ਕਣਕ ਦਾ ਖੇਤ ਆ ਜਿਹੜਾ ਜਲਿਆ ਆ, ਪੂਰਾ ਇੱਕ ਖੇਤ ਸੀਗਾ ਜਲ ਗਿਆ। ਬਾਕੀ ਕਣਕ ਵੱਢੀ ਸੀਗੀ ਤੂੜੀ ਬਣਾਉਣ ਨੂੰ, ਨਾਲ ਹੀ ਖੜ੍ਹੀ ਸੀਗੀ, ਉਹ ਜਲ ਗਈ। ਯਾਨੀ ਕਾਫੀ ਨੁਕਸਾਨ ਹੋਇਆ। ਪਰ ਇਹ ਕਹਿੰਦੇ ਸੀਗੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਫੋਨ ਕੀਤਾ, ਪਰ ਅਸੀਂ ਘੰਟਾ ਡੇਢ ਘੰਟਾ ਉੱਥੇ ਰਹੇ ਹਾਂ, ਕੋਈ ਗੱਡੀ ਨਹੀਂ ਆਈ। ਮੁੜ ਕੇ ਫੋਨ ਚੱਕਣਾ ਵੀ ਬੰਦ ਕਰਤਾ ਉਹਨਾਂ ਨੇ। ਅਤੇ ਰਾਤ ਨੂੰ ਆਪੇ ਹੀ ਮੁੰਡੇ ਮਾਂਡੇ ਰਲ ਕੇ ਜਿਹੜੀ ਅੱਗ ਬੁਝਾਈ ਬੁਝਾਈ ਆ ਬਾਈ, ਕਿਸੇ ਕੋਈ ਫਾਇਰ ਬ੍ਰਿਗੇਡ ਨਹੀਂ ਆਈ ਹੈਗੀ, ਕੁਛ ਨਹੀਂ ਆਇਆ ਹੈਗਾ। ਜਦ ਅੱਗ ਬੁਝ ਗਈ, ਮੁੜ ਕੇ ਮੀਂਹ ਵੀ ਆ ਗਿਆ। ਚਲੋ ਤਾਂ ਫਿਰ ਵੀ ਬਹੁਤ ਸਾਥ ਦਿੱਤਾ ਬਾਈ ਮੁੰਡਿਆਂ ਨੇ।
ਨਹੀਂ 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 ਨਹੀਂ, ਗਾਹਾਂ ਨੂੰ ਹੋਈ ਉਧਰ, ਇੱਧਰ ਹੈ ਨਹੀਂ ਹੁਣ ਕੁਝ ਵੀ।
ਹਵਾ ਵੀ ਕਾਫੀ ਚੱਲਦੀ ਸੀਗੀ, ਫਿਰ ਵੀ ਕੰਟਰੋਲ ਹੋ ਗਿਆ ਅੱਗ 'ਤੇ। ਆਹ ਦੇਖੋ ਅੱਗ ਬੁਝਾ ਕੇ ਹੁਣ ਸਾਰੇ ਬੈਠੇ ਆ, ਬੱਦਲ ਬਿਜਲੀ ਲਸ਼ਕਦੀ ਆ। ਪਹਿਲਾਂ ਹਵਾ ਚੱਲਦੀ ਸੀਗੀ, ਜਦ ਕਿ ਅੱਗ ਬੁਝ ਗਈ ਫਿਰ ਮੀਂਹ ਵੀ ਆ ਗਿਆ। ਇੱਦਾਂ ਹੀ ਧੱਕਾ ਹੋ ਜਾਂਦਾ ਕਿਸਾਨਾਂ ਨਾਲ। ਚਲੋ ਇੰਨਾ ਆ ਬਾਈ, ਮੁੰਡੇ ਮਾਂਡੇ ਇੱਦਾਂ ਦੇ ਟਾਈਮ 'ਤੇ ਸਾਰੇ ਇਕੱਠੇ ਹੋ ਜਾਂਦੇ ਆ, ਸਾਰੇ ਰਲ ਜਾਂਦੇ ਆ, ਇੱਕ ਦੂਜੇ ਦਾ ਸਾਥ ਦੇ ਦਿੰਦੇ ਆ। ਉੱਦਾਂ ਚਾਹੇ ਲੱਖ ਲੜੇ ਹੋਣ ਇੱਕ ਦੂਜੇ ਨਾਲ, ਪਰ ਇੱਦਾਂ ਦੇ ਕੰਮ 'ਤੇ ਸਾਰੇ ਖੜ੍ਹ ਜਾਂਦੇ ਆ, ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਆ। ਚਲੋ।